ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਜਥੇਬੰਦੀ ਜਿਹੜੀ ਆ, ਸਾਡੇ ਸਾਰੇ ਹਲਕਾ ਇੰਚਾਰਜ ਸਾਹਿਬਾਨ, ਕੋਰ ਕਮੇਟੀ ਦੇ ਮੈਂਬਰ ਲੋਧੀ ਨੰਗਲ ਸਾਹਿਬ, ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ ਹਲਕਾ ਇੰਚਾਰਜ ਕਾਦੀਆਂ, ਕਮਲਜੀਤ ਚਾਵਲਾ ਜੀ ਹਲਕਾ ਇੰਚਾਰਜ ਦੀਨਾਨਗਰ, ਰਾਜਨਵੀਰ ਸਿੰਘ ਜੀ ਘੁਮਾਣ ਹਲਕਾ ਇੰਚਾਰਜ ਸ਼੍ਰੀ ਹਰਗੋਬਿੰਦਪੁਰ ਸਾਹਿਬ, ਜ਼ਿਲ੍ਹਾ ਪ੍ਰਧਾਨ ਬਤੌਰ ਔਰ ਐਸਜੀਪੀਸੀ ਦੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਸਰਜੀਤ ਸਿੰਘ ਜੀ ਤੁਗਲਵਾਲ ਸਾਹਿਬ ਸ਼ਾਮਪੁਰਾ ਸਾਹਿਬ ਆ ਰਹੇ ਆ, ਗੁਰਪ੍ਰਤਾਪ ਸਿੰਘ ਜੀ ਖੁਸ਼ਹਾਲਪੁਰ ਸਾਹਿਬ ਜਿਹੜੇ ਚੇਅਰਮੈਨ ਨੇ ਸਾਡੇ ਔਰ ਜਨਰਲ ਸਕੱਤਰ ਨੇ, ਔਰ ਸਾਰੇ ਹੀ ਜ਼ਿਲ੍ਹੇ ਦੇ ਜਿਹੜੇ ਸਾਡੇ ਸਰਕਲਾਂ ਦੇ ਜਥੇਦਾਰ ਸਾਹਿਬਾਨ ਨੇ, ਉਹ ਸਾਰੇ ਪਿੱਛੇ ਅੱਜ ਵੱਡੀ ਗਿਣਤੀ ਦੇ ਵਿੱਚ ਸਮੁੱਚੇ ਜ਼ਿਲ੍ਹੇ ਦੇ ਜਥੇਦਾਰ ਸਰਕਲਾਂ ਦੇ ਆਏ ਆ। ਔਰ ਅੱਜ ਜਿਹੜੀ ਇਹ ਪ੍ਰੈਸ ਦੇ ਨਾਲ ਇੱਕ ਰੂਬਰੂ ਹੋਣ ਦਾ ਮੁੱਖ ਕਾਰਨ ਆ ਕਿ ਜਿਹੜੀ ਆ ਪਿਛਲੇ ਦਿਨਾਂ ਦੇ ਵਿੱਚ ਦੋ ਚਾਰ ਜਿਹੜੇ ਸਾਡੇ ਕੁਝ ਬਾਗੀ ਆਗੂ ਮੈਂ ਕਹੂੰਗਾ ਉਹਨਾਂ ਨੂੰ, ਉਹਨਾਂ ਨੇ ਜਿਹੜੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਖਿਲਾਫ ਜਿਹੜੀ ਕੋਈ ਦੋ ਚਾਰ ਗੱਲਾਂ ਕੀਤੀਆਂ, ਉਹਦੇ ਵਿੱਚ ਪਹਿਲੀ ਗੱਲ ਤੇ ਅਸੀਂ ਇਹ ਕਰਨੀ ਆ ਸਮੁੱਚੀ ਜ਼ਿਲ੍ਹਾ ਜਥੇਬੰਦੀ ਵੱਲੋਂ ਕਿ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਕੰਮ ਕਰਦੀ ਰਹੀ ਆ ਔਰ ਅੱਜ ਜਿਹੜੀ ਆ ਵਿਸ਼ਵਾਸ ਪ੍ਰਗਟ ਕਰਦੇ ਆ ਕਿ ਅਸੀਂ ਬਿਲਕੁਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਅੱਗੇ ਵੀ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕੰਮ ਕਰਾਂਗੇ। ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਜੈਕਾਰਾ ਛੱਡੂੰਗਾ, ਸਾਰਿਆਂ ਨੇ ਜੈਕਾਰਾ ਫਤਿਹ ਦਾ ਜਿਹੜਾ ਵਾ ਉਹ ਬਾਹਾਂ ਖੜੀਆਂ ਕਰਕੇ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ। ਔਰ ਅੱਜ ਇੱਕ ਮਤਾ ਵੀ ਜਿਹੜਾ ਸਮੁੱਚੀ ਲੀਡਰਸ਼ਿਪ ਨੇ, ਸਾਰੇ ਸਰਕਲਾਂ ਦੇ ਜਥੇਦਾਰ ਸਾਹਿਬਾਨਾਂ ਨੇ, ਜ਼ਿਲ੍ਹਾ ਪ੍ਰਧਾਨ ਨੇ, ਸਾਰਿਆਂ ਨੇ ਮਤਾ ਪਾਇਆ ਕਿ ਅਸੀਂ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲੋਂ ਕੰਮ ਕਰਦੇ ਆ, ਉੱਦਾਂ ਹੀ ਡਟ ਕੇ ਕੰਮ ਕਰਾਂਗੇ ਔਰ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇਗੀ। ਔਰ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਾਡੇ ਕੋਰ ਕਮੇਟੀ ਦੇ ਸੀਨੀਅਰ ਸਾਡੇ ਆਗੂ ਨੇ ਜ਼ਿਲ੍ਹੇ ਦੇ ਸਰਦਾਰ ਲਖਬੀਰ ਸਿੰਘ।
ਸਵਾਲ ਜਵਾਬ ਲੈ ਲਓ ਨਾ ਬਾਅਦ ਚ।
ਨਹੀਂ, ਇਹਨਾਂ ਨੇ ਇੱਕ ਵਾਰੀ ਗੱਲ ਸਾਰੇ ਕਰ ਲਈਏ, ਫਿਰ ਤੁਸੀਂ ਜੋ ਕਰਨਾ ਕਰ ਲਿਓ। ਇਹ ਲੋਧੀ ਨੰਗਲ ਸਾਹਿਬ ਨੂੰ ਮੈਂ ਬੇਨਤੀ ਕਰਨਾ ਕਿ ਉਹ ਫਿਰ ਮਾਹਲ ਸਾਹਿਬ ਤੇ ਸਾਰੇ।
ਇੱਕ ਮਿੰਟ। ਵਾਹਿਗੁਰੂ ਜੀ ਕੀ ਫਤਿਹ।
ਥੋੜਾ ਵਾਈਟ ਕਰ ਲਾ, ਕੋਈ ਨਹੀਂ, ਜਿਹੜਾ ਆਪਣੇ ਆਪ ਆਉਂਦਾ
ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਡਿਸਟ੍ਰਿਕਟ ਗੁਰਦਾਸਪੁਰ ਸਰਦਾਰ ਰਮਨਦੀਪ ਸਿੰਘ ਸੰਧੂ ਜੀ ਨੇ ਤੁਹਾਡੇ ਨਾਲ ਅੱਜ ਦੀ ਪ੍ਰੈਸ ਕਾਨਫਰੰਸ ਵਾਰਤਾ ਦੇ ਬਾਰੇ ਗੱਲ ਕੀਤੀ ਆ। ਇਹ ਗੱਲ ਬੜੀ ਸਾਫ਼ ਆ ਕਿ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਸਮੂਹ ਸਰਕਲ ਜਥੇਦਾਰ ਸਾਹਿਬਾਨ ਔਰ ਸਾਡੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜੁਝਾਰੂ ਸਾਥੀ ਨੇ ਔਰ ਜਿਹਦੇ ਵਿੱਚ ਸਾਡਾ ਯੂਥ ਜਿਹੜਾ ਆ ਉਹਦਾ ਪ੍ਰਧਾਨ
ਯੂਥ ਦਾ ਪ੍ਰਧਾਨ ਜਗਰੂਪ
ਜਗਰੂਪ ਜੀ, ਸਾਡੇ ਲੱਦਾ ਮੁੰਡਾ ਜੀ ਬੀਸੀ ਵਿੰਗ ਦੇ ਪ੍ਰਧਾਨ ਨੇ ਔਰ ਰਾਜਨਵੀਰ ਸ੍ਰੀ ਹਰਗੋਬਿੰਦਪੁਰ ਤੋਂ ਸਾਡੇ ਜਿਹੜੇ ਨੇ ਉਹ ਹਲਕਾ ਇੰਚਾਰਜ ਨੇ। ਔਰ ਮੈਂ ਕਹਾਂਗਾ ਕਿ ਤੁਸੀਂ ਵੇਖ ਰਹੇ ਜੇ ਕਿ ਸਮੁੱਚੇ ਰੂਪ ਵਿੱਚ ਹਾਲੀ ਕੋਈ ਸੱਜਣ ਹੋਰ ਆ ਵੀ ਰਹੇ ਨੇ। ਇਹ ਲੋੜ ਕਿਉਂ ਪਈ ਆ ਕਿ ਅੱਜ ਕੁਛ ਇੱਕ ਨਿਰਾਸ਼ ਤੇ ਨਾਰਾਜ਼ ਪਾਰਟੀ ਦੇ ਸਾਡੇ ਸਾਥੀ ਨੇ ਜਿਨ੍ਹਾਂ ਨੇ ਦੁਬਿਧਾ ਪੈਦਾ ਕੀਤੀ ਆ, ਜਿਹਦੇ ਪ੍ਰਤੀ ਸਮੁੱਚੇ ਪੰਜਾਬ ਦੇ ਸਰਕਲ ਜਥੇਦਾਰਾਂ, ਆਪਣਾ ਹਲਕਾ ਇੰਚਾਰਜਾਂ ਨੇ, ਜ਼ਿਲ੍ਹਾ ਜਥੇਦਾਰਾਂ ਨੇ, ਵਰਕਿੰਗ ਕਮੇਟੀ ਨੇ, ਕੋਰ ਕਮੇਟੀ ਨੇ ਚੰਡੀਗੜ੍ਹ ਵਿਖੇ ਬਾਦਲ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਮੀਟਿੰਗਾਂ ਕਰਕੇ ਪੂਰਨ ਭਰੋਸਾ ਪ੍ਰਗਟ ਕੀਤਾ ਆ। ਜਦੋਂ ਕਿਸੇ ਕਿਸਮ ਦਾ ਕਿਸੇ ਘਰ ਤੇ ਕਲੈਸ਼ ਆ ਜਾਵੇ, ਕਿਸੇ ਜਥੇਬੰਦੀ ਤੇ ਆ ਜਾਵੇ, ਇਹ ਦੁਨੀਆ 'ਚ ਬਣਿਆ ਹੋਇਆ ਆ ਨਿਰਾਸ਼ਾ ਜਿਹੜੀ ਆ, ਆਸ਼ਾ ਤੇ ਨਿਰਾਸ਼ਾ ਨਾਲ ਨਾਲ ਚੱਲਦੀਆਂ ਨੇ। ਔਰ 89 ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਬਹੁਤ ਵੱਡਾ ਨਿਰਾਸ਼ਾ ਦੇ ਬੱਦਲ ਸਨ। ਉਦੋਂ ਵੀ ਸਾਰੀਆਂ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੀ ਲੀਡਰ ਚੋਣ ਲੜੇ ਸੀ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ। ਅੱਜ ਐਸੇ ਹਾਲਾਤ ਬਣੇ ਨੇ ਕਿਉਂਕਿ ਜਿਸ ਤਰ੍ਹਾਂ ਦੀ ਵੇਵ ਬਣ ਰਹੀ ਸੀ, ਮੋਦੀ ਸਾਹਿਬ ਆਪਣਾ ਜੁਗਾੜ ਚਲਾ ਰਹੇ ਸੀ, ਕਾਂਗਰਸ ਆਪਣਾ ਚਲਾ ਰਹੀ ਸੀ, ਲੋਕ ਦੁਬਿਧਾ ਸਨ ਕਿ ਜਾਂ ਮੋਦੀ ਨੂੰ ਸਪੋਰਟ ਕਰੀਏ ਕਿ ਅਪੋਜ਼ ਕਰੀਏ। ਅਪੋਜ਼ ਕਰਨ ਵਾਸਤੇ ਉਹਨਾਂ ਕੋਲ ਬੈਟਰ ਜਿਹੜਾ ਹੱਲ ਸੀ ਉਹ ਕਾਂਗਰਸ ਨੂੰ ਉਹਨਾਂ ਬੈਟਰ ਸਮਝਿਆ। ਜਿੰਨੀਆਂ ਹੀ ਹਿੰਦੁਸਤਾਨ 'ਚ ਰੀਜਨਲ ਪਾਰਟੀਆਂ ਸੀ, ਸਾਰੀਆਂ ਦੀਆਂ ਸਾਰੀਆਂ ਹੀ ਨਸਤਾ ਨਬੂਦ ਹੋ ਗਈਆਂ, ਕਿਉਂਕਿ ਲੋਕਾਂ ਦਾ ਫਤਵਾ ਇਹ ਸੀ ਕਿ ਜੇਕਰ ਮੋਦੀ ਦੇ ਖਿਲਾਫ ਜਾਣਾ ਆ ਤੇ ਫਿਰ ਕਾਂਗਰਸ ਗਠਬੰਧਨ ਜਿਹੜਾ ਉਹਨੂੰ ਸਪੋਰਟ ਸਾਨੂੰ ਕਰਨੀ ਚਾਹੀਦੀ ਆ। ਉਸੇ ਗੱਲ ਦਾ ਸ਼ਿਕਾਰ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਹੋਇਆ। ਔਰ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਜਦੋਂ ਕਿਤੇ ਉਤਰਾਅ ਆਉਂਦੇ ਆ, ਉਦੋਂ ਪਰਿਵਾਰ ਦਾ, ਜਥੇਬੰਦੀ ਦਾ, ਸੰਸਥਾ ਦਾ, ਪਾਰਟੀ ਦਾ ਇਹ ਕੰਮ ਹੁੰਦਾ ਕਿ ਉਹਨੂੰ ਇੱਕ ਮੁੱਠਤਾ ਦੇ ਨਾਲ ਤਗੜਿਆ ਹੋ ਕੇ ਨਜਿੱਠੀਏ ਔਰ ਸਾਥ ਦਈਏ, ਲੋਕਾਂ ਵਿੱਚ ਜਾਈਏ, ਕਮੀਆਂ ਪੇਸ਼ੀਆਂ ਨੂੰ ਦੂਰ ਕਰੀਏ। ਤੇ ਜੇ ਉਸ ਨਿਰਾਸ਼ਾ ਦੇ ਆਲਮ ਵਿੱਚ ਆਪਾਂ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਦੇਣ ਡਈਏ, ਤੇ ਮੈਂ ਸਮਝਦਾ ਲੋਕਾਂ ਦੇ ਵਿੱਚ ਵੀ ਉਹ ਗੱਲ ਦਾ ਅਕਸ ਚੰਗਾ ਨਹੀਂ ਜਾਂਦਾ। ਲੋਕ ਸਮਝਦੇ ਆ ਕੱਲ੍ਹ ਇਕੱਠੇ ਸਨ, ਕੱਲ੍ਹ ਇੱਕ ਦੂਜੇ ਦੀ ਸਿਫਤ ਕਰ ਰਹੇ ਸੀ, ਅੱਜ ਇੱਕ ਦੂਜੇ ਨੂੰ ਮਾੜਾ ਕਹਿ ਰਹੇ ਆ। ਇਸ ਕਰਕੇ ਐਸਾ ਕਰਨ ਵਾਲਿਆਂ ਨੂੰ ਲੋਕ ਬਹੁਤਾ ਪਸੰਦ ਨਹੀਂ ਕਰਦੇ। ਪਾਰਟੀ ਦੇ ਉਹ ਸੀਨੀਅਰ ਕਾਰਕੁਨ ਨੇ, ਉਹਨਾਂ ਨੂੰ ਵਰਕਿੰਗ ਕਮੇਟੀ ਦੇ ਵਿੱਚ ਵੀ ਬੇਨਤੀ ਕੀਤੀ ਆ ਪਰਸੋਂ ਵੀ ਦਰਵਾਜ਼ੇ ਖੁੱਲ੍ਹੇ ਨੇ, ਆ ਕੇ ਓਪਨਲੀ ਜਿਹੜੀ ਵੀ ਗੱਲ ਰੱਖਣੀ ਆ ਇੱਥੇ ਇਸ ਫੋਰਮ ਦੇ ਉੱਤੇ ਸਾਨੂੰ ਰੱਖਣੀ ਚਾਹੀਦੀ ਆ। ਬਾਹਰ ਇੱਕ ਗੱਲ ਦੀਆਂ 100 ਗੱਲਾਂ ਬਣਦੀਆਂ ਨੇ, ਜਿਹਦੇ ਨਾਲ ਨੁਕਸਾਨ ਹੁੰਦਾ ਆ। ਸੋ ਇਹੋ ਹੀ ਪਾਰਟੀ ਦਾ ਪ੍ਰੋਗਰਾਮ ਸੀ ਕਿ ਅਸੀਂ ਜ਼ਿਲ੍ਹਿਆਂ ਦੇ ਵਿੱਚ ਸਰਕਲ ਲੈਵਲ ਦੇ ਉੱਤੇ, ਕਿਉਂਕਿ ਜ਼ਿਲ੍ਹਾ ਲੈਵਲ ਦੀਆਂ ਮੀਟਿੰਗਾਂ ਤੇ ਹੋ ਗਈਆਂ, ਹੁਣ ਸਰਕਲ ਲੈਵਲ ਦੇ ਵਿੱਚ ਵੀ ਅਸੀਂ ਸਾਰੇ ਸਰਕਲ ਜਥੇਦਾਰ ਸਾਹਿਬਾਨ ਦੀ ਵੀ ਰਾਏ ਸੁਣ ਕੇ ਉਹਨਾਂ ਦੀ ਇਕਜੁੱਟਤਾ ਦਾ ਜਿਹੜਾ ਪ੍ਰਗਟਾਵਾ ਆ, ਉਹ ਪਾਰਟੀ ਦੇ ਹਿੱਤ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੀ ਰਾਏ ਆ ਉਹ ਦੇਣ। ਤੇ ਅਸੀਂ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਥੱਲੇ ਪੰਜਾਬ ਦੇ ਸਮੂਹ ਵਰਕਰ ਥੱਲੇ ਤੋਂ ਲੈ ਕੇ ਉੱਪਰ ਤੱਕ ਇੱਕ ਮੁੱਠ ਨੇ ਔਰ ਕਮੀਆਂ ਪੇਸ਼ੀਆਂ ਨੂੰ ਦੂਰ ਕਰਨ ਵਾਸਤੇ ਅਸੀਂ ਸਰਕਲ ਵਾਈਜ਼ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੀਟਿੰਗਾਂ ਸ਼ੁਰੂ ਕਰਾਂਗੇ। ਜਿੱਥੇ ਜਿੱਥੇ ਕਮੀਆਂ ਰਹੀਆਂ ਨੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਪਾਰਟੀ ਨੂੰ ਫਿਰ ਚੜ੍ਹਦੀ ਕਲਾ 'ਚ ਲਿਆਉਣ ਵਾਸਤੇ ਹਰ ਇੱਕ ਵਰਕਰ ਦਾ ਯੋਗਦਾਨ ਲੈ ਕੇ ਆਪਾਂ ਅੱਗੇ ਵੱਧ ਸਕੀਏ ਤੇ ਆਉਣ ਵਾਲੀਆਂ 27 ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਵਾਸਤੇ ਅਸੀਂ ਆਪਣੇ ਵਰਕਰਾਂ ਨੂੰ ਪ੍ਰਪੇਅਰ ਕਰ ਸਕੀਏ, ਲਾਮਬੰਦ ਕਰ ਸਕੀਏ।
ਚੌਧਰੀ ਕੰਦੂ ਸਾਹਿਬ, ਤੁਸੀਂ ਕੋਰ ਕਮੇਟੀ ਦੇ ਮੈਂਬਰ ਹੋ। 2017, 22, 24 ਹਰ ਇਲੈਕਸ਼ਨ 'ਚ ਗ੍ਰਾਫ ਥੱਲੇ ਗਿਆ। 24 ਦੇ ਵਿੱਚ 10 ਹਲਕਿਆਂ 'ਚ ਅਕਾਲੀ ਦਲ ਦੀ ਜ਼ਮਾਨਤ ਜ਼ਬਤ, ਇੱਕ ਸੀਟ ਆਈ, ਇੱਕ 'ਚ ਤੁਹਾਡਾ ਕੈਂਡੀਡੇਟ ਭੱਜ ਗਿਆ 14ਵੀਂ ਸੀਟ ਦੇ ਵਿੱਚ, ਬਾਕੀ ਤੀਜੇ ਚੌਥੇ ਨੰਬਰ ਤੇ ਤੁਸੀਂ ਆਏ ਹੋ। ਜੇਕਰ ਵਰਕਰਾਂ ਦੀ ਜਾਂ ਲੀਡਰਾਂ ਦੀ ਮੰਗ ਵਾ ਕਿ ਪੰਜ ਮੈਂਬਰੀ ਕਮੇਟੀ ਬਣਾ ਲਈ ਜਾਵੇ, ਪ੍ਰਧਾਨਗੀ ਛੱਡ ਦਿੱਤੀ ਜਾਵੇ, ਤੇ ਇਤਰਾਜ਼ ਵੀ ਕੀ ਹੈ, ਜਿੱਦ ਕਿਸ ਗੱਲ ਦੀ?
ਤੁਸੀਂ ਗੱਲ ਨਹੀਂ ਸਮਝਦੇ। ਵੇਖੋ, ਕਿਹਨਾਂ ਦੀ ਮੰਗ ਆ। ਪਾਰਟੀ ਇੱਕ ਬੜਾ ਵੱਡਾ ਪਲੇਟਫਾਰਮ ਹੈ, ਉਹਦੇ ਵਿੱਚ ਜਿੰਨੇ ਕੋਰ ਕਮੇਟੀ ਦੇ ਮੈਂਬਰ ਨੇ, ਸਾਡੇ ਜ਼ਿਲ੍ਹਾ ਜਥੇਦਾਰ ਸਾਰੇ, ਸਿਰਫ ਦੋ ਨਹੀਂ ਆਏ, ਸਾਰੇ ਪੰਜਾਬ ਦੇ ਜ਼ਿਲ੍ਹਾ ਜਥੇਦਾਰ ਆਏ। ਸਾਡੀ ਵਰਕਿੰਗ ਕਮੇਟੀ ਦੇ ਵਿੱਚ ਸਿਰਫ 3-4 ਬੰਦੇ ਨਹੀਂ ਆਏ, ਸਾਰੇ ਆਏ। ਹੁਣ ਗੱਲ ਤੇ ਹੈਗੀ ਆ, ਇਹ ਇੱਕ ਬੜਾ ਵੱਡਾ ਪਾਰਟੀ ਪਲੇਟਫਾਰਮ ਆ, ਉਹਦੇ ਵਿੱਚ ਬਹੁਸੰਮਤੀ ਨਾਲ ਫੈਸਲਾ ਕੀਤਾ ਜਾਣਾ।
ਦੋ ਜਾਂ ਚਾਰ ਬੰਦਿਆਂ ਦੀ ਗੱਲ ਦੇ ਨਾਲ ਨਹੀਂ ਕੋਈ ਵੀ ਬੰਦਾ ਰੱਖ ਸਕਦਾ ਰਾਏ, ਪਰ ਗੱਲ ਤੇ ਮੰਨੀ ਜਾਣੀ ਆ। ਜੇ ਬਹੁ ਸੰਮਤੀ ਆਪਣਾ ਰਵਾ ਇਹ ਦਊਗੀ ਫਤਵਾ ਕਿ ਮੰਨ ਲਓ 100 ਬੰਦਾ ਆ, ਉਹਦੇ ਚੋਂ 51 ਬੰਦੇ ਆਂਦੇ ਆ ਵੀ ਆਹ ਕਰ ਲਓ, ਤੇ 51 ਬੰਦਿਆਂ ਵਾਲੀ ਗੱਲ ਮੰਨੀ ਜਾਣੀ ਆ। ਜੇਕਰ ਉਹਦੇ ਵਿੱਚੋਂ 4 ਜਾਂ 5 ਬੰਦੇ ਆਪਣੀ ਰਾਏ ਦੇਣਗੇ, ਫਿਰ ਤੇ ਕੱਲ੍ਹ ਨੂੰ 4-5 ਬੰਦੇ ਹੋਰ ਦੇ ਦੇਣਗੇ, ਪਰਸੋਂ 4-5, ਬਹੁ ਸੰਮਤੀ ਨਾਲ ਹੀ ਹਰ ਇੱਕ ਫੈਸਲਾ ਕੀਤਾ ਜਾਂਦਾ।
ਮੇਰਾ ਸਵਾਲ ਤੁਸੀਂ ਸਮਝੇ ਨਹੀਂ। ਜਿਹੜੀ ਜਨਤਾ ਨੇ, ਜਿਹੜੇ ਵਰਕਰ ਨੇ ਪੰਜ ਵਾਰ ਅਕਾਲੀ ਦਲ ਦੀ ਸਰਕਾਰ ਬਣਾਈ, ਕੀ ਕੋਰ ਕਮੇਟੀ ਦੇ ਮੈਂਬਰ, ਜ਼ਿਲ੍ਹਾ ਜਥੇਦਾਰ, ਹਲਕਾ ਇੰਚਾਰਜ ਜਾਂ ਜਿਹੜੇ ਅਹੁਦੇਦਾਰ, ਸਿਰਫ ਉਹਨਾਂ ਨੂੰ ਹੀ ਸਮਝ ਆ ਰਹੀ ਕਿ ਜਿਹੜੀ ਆਹ 3 ਕਰੋੜ ਜਨਤਾ ਵਾ, ਇਹ ਅਕਾਲੀ ਦਲ ਨੂੰ ਨਹੀਂ ਚਾਹੁੰਦੀ ਜਾਂ ਚੇਂਜ ਚਾਹੁੰਦੀ ਹੈ?
ਨਹੀਂ, ਇਹ ਗੱਲ ਨਹੀਂ ਗੀ। ਵੇਖੋ, ਤੁਸੀਂ ਇਸ ਹਿਸਾਬ ਦੇ ਨਾਲ ਜਦੋਂ ਵੇਖਦੇ ਜੇ ਨਾ, ਇਹ ਜਨਤਾ ਜਿਹੜੀ ਆ ਕੀ ਚਾਹੁੰਦੀ ਆ, ਕਿਸ ਤਰ੍ਹਾਂ ਚਾਹੁੰਦੀ ਆ, ਇਲੈਕਸ਼ਨਾਂ 'ਚ ਕੀ ਕੀ ਕੁਝ ਹੁੰਦਾ ਆ, ਨਾ ਤੁਹਾਨੂੰ ਭੁਲੇਖਾ ਨਾ ਸਾਨੂੰ ਭੁਲੇਖਾ ਆ। ਅਸੀਂ ਉਹ ਬੰਦੇ ਆ ਜਿਹੜੇ ਰੂਟ ਲੈਵਲ ਦੇ ਉੱਤੋਂ ਮੈਂਬਰ ਪੰਚਾਇਤਾਂ ਦੀਆਂ ਇਲੈਕਸ਼ਨਾਂ ਲੜ ਲੜ ਕੇ ਆਏ ਆ। ਲੋਕ ਕੀ ਚਾਹੁੰਦੇ ਨੇ, ਹਾਲਾਤ ਅੱਜ ਕੱਲ੍ਹ ਇਲੈਕਸ਼ਨਾਂ ਦੇ ਕਿਵੇਂ ਬਣੇ ਆ, ਲੋਕ ਜਜ਼ਬਾਤਾਂ ਨਾਲ ਚੱਲਦੇ ਨੇ, ਲੋਕ ਕਿਸੇ ਫੀਲਿੰਗ ਨਾਲ ਚੱਲਦੇ ਨੇ, ਲੋਕ ਕਨਵੈਸ਼ਨ ਕਰਨਾ ਚੱਲਦੇ ਨੇ, ਲੋਕ ਕਿਸੇ ਕਿਸਮ ਦੇ ਦੂਸਰੇ ਲੋਭ ਲਾਲਚਾਂ ਨਾਲ ਚੱਲਦੇ ਆ। ਇਹ ਚੀਜ਼ਾਂ ਜਿਹੜੀਆਂ।